ਜੀ ਅਸੀਂ ਦੇਖਿਆ ਕਿ ਪਿਛਲੇ ਦਿਨਾਂ ਵਿੱਚ ਸਾਰੇ ਰੀਜਨ ਵਿੱਚ ਜਿਹੜਾ ਵੈਸਟਰਨ ਡਿਸਟਰਬੈਂਸ ਸਿਸਟਮ ਦਾ ਇਫੈਕਟ ਜੋ ਉਹ ਦੇਖਣ ਨੂੰ ਮਿਲਿਆ ਸੋ ਕਾਫੀ ਥਾਵਾਂ ਤੇ ਤੇਜ਼ ਹਵਾਵਾਂ ਜਾਂ ਥੋੜੀ-ਬਹੁਤ ਜਿਹੜੀ ਬਾਰਿਸ਼ ਵੀ ਹੋਈ ਸੋ ਹੁਣ ਵੀ ਅੱਜ ਔਰ ਕੱਲ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਨਰਥਰਨ ਡਿਸਟ੍ਰਿਕਟਸ ਆ ਉਹਨਾਂ ਦੇ ਵਿੱਚ ਤੇਜ਼ ਹਵਾਵਾਂ ਜਾਂ ਹਲਕੀ ਬਾਰਿਸ਼ ਜਾਂ ਲਾਈਟਿੰਗ ਵਗੈਰਾ ਹੋ ਸਕਦੀ ਹੈ ਬਟ ਬਾਕੀ ਹਿੱਸਿਆਂ ਦੇ ਵਿੱਚ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਔਰ ਜੇ ਅਸੀਂ ਜਿਹੜੀਆਂ ਪ੍ਰਿਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾ ਅੱਜ ਦਾ ਜੋ ਮੈਕਸਿਮਮ ਟੈਂਪਰੇਚਰ ਹੈ ਉਹ 34.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਅੱਜ ਦਾ ਨਾਰਮਲ ਮੈਕਸਿਮਮ ਟੈਂਪਰੇਚਰ 36.5 ਡਿਗਰੀ ਸੈਂਟੀਗ੍ਰੇਡ ਹੈ ਸੋ ਲਗਭਗ 1.7 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਆਬਜ਼ਰਵ ਕੀਤਾ ਗਿਆ ਕਿਸੇ ਤਰ੍ਹਾਂ ਅੱਜ ਦਾ ਮਿਨਿਮਮ ਟੈਂਪਰੇਚਰ 19.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਅੱਜ ਦਾ ਨਾਰਮਲ ਮਿਨਿਮਮ ਟੈਂਪਰੇਚਰ 18.7 ਡਿਗਰੀ ਸੈਂਟੀਗ੍ਰੇਡ ਹੈ ਸੋ ਵੀ ਲਗਭਗ ਪੁਆਇੰਟ 9 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ ਸੋ ਅਸੀਂ ਦੇਖ ਸਕਦੇ ਹਾਂ ਕਿ ਵੈਦਰ ਕੰਡੀਸ਼ਨਸ ਜਿਹੜੀਆਂ ਨੀਅਰ ਨਾਰਮਲ ਚੱਲ ਰਹੀਆਂ ਹੈਗੀਆਂ ਨੇ ਟੈਂਪਰੇਚਰ ਦੋਨੋਂ ਹੀ ਦਿਨ ਦਾ ਔਰ ਰਾਤ ਦਾ ਨੀਅਰ ਨਾਰਮਲ ਚੱਲ ਰਹੇ ਨੇ ਸੋ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਕੋਈ ਸਿਗਨੀਫੀਕੈਂਟ ਚੇਂਜ ਜਿਹੜੀ ਟੈਂਪਰੇਚਰ ਦੇ ਵਿੱਚ ਨਹੀਂ ਐਕਸਪੈ ਯੂ ਆਰ ਸਟਾਈਟ੍ਰਿਕ ਦੇ ਆਸ-ਪਾਸ ਫਿਰ ਜਿਹੜਾ ਇੱਕ ਡਬਲਯੂ ਡੀ ਸਿਸਟਮ ਦਾ ਇਫੈਕਟ ਦੇਖਣ ਨੂੰ ਸਾਨੂੰ ਮਿਲ ਸਕਦਾ ਔਰ ਉਹਦੇ ਕਰਕੇ ਪੰਜਾਬ ਦੇ ਵਿੱਚ ਕਿਤੇ ਕਿਤੇ ਫਿਰ ਜਿਹੜੀ ਹਲਕੀ ਬਾਰਿਸ਼ ਜਾਂ ਤੇਜ਼ ਹਵਾਵਾਂ ਜਾਂ ਲਾਈਟਨਿੰਗ ਹੋ ਸਕਦੀ ਹੈ ਸੋ ਉਹਦੇ ਕਰਕੇ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਦੇ ਵਿੱਚ ਅਸੀਂ ਕੋਈ ਸਿਗਨੀਫੀਕੈਂਟ ਚੇਂਜ ਜਿਹੜੀ ਨਹੀਂ ਐਕਸਪੈਕਟ ਕਰ ਰਹੇ ਔਰ ਆਮ ਤੌਰ ਤੇ ਜਦੋਂ ਅਪ੍ਰੈਲ ਮਹੀਨੇ ਦੇ ਵਿੱਚ ਕਿੰਨੀ ਜਿਹੜੀ ਆ ਬਾਰਿਸ਼ ਹੋ ਜਾਂਦੀ ਆ ਪੰਜਾਬ ਦੇ ਵਿੱਚ ਜੀ April ਮਹੀਨੇ ਦੀ ਜੋ ਨਾਰਮਲ ਬਾਰਿਸ਼ ਹੈ ਉਹ 18.7 ਮਿਲੀਮੀਟਰ ਹੈ ਬਟ ਇਸ ਵਾਰੀ ਹੁਣ ਤੱਕ ਸਿਰਫ 0.8 ਮਿਲੀਮੀਟਰ ਜਿਹੜੀ ਬਾਰਿਸ਼ April ਮਹੀਨੇ ਦੇ ਵਿੱਚ ਹੋਈ ਹੈ ਜਦੋਂ ਕਿ ਤੇਜ਼ ਹਵਾਵਾਂ ਜਾਂ ਲਾਈਟਨਿੰਗ ਅਸੀਂ ਆਬਜ਼ਰਵ ਕਰਦੇ ਰਹੇ ਹਾਂ ਪਿਛਲੇ ਦਿਨਾਂ ਵਿੱਚ ਵੀ ਬਟ ਬਾਰਿਸ਼ ਜ਼ਿਆਦਾ ਨਹੀਂ ਆਬਜ਼ਰਵ ਕੀਤੀ ਗਈ मैम जो टैंपरेचर जे नॉर्मल नॉर्म थोड़े जि घट चल रहे हैं सो यही कारण है भी जो पश्चिमी चित्रवात लगातार आ रही है उस करके थोड़ा जा टपेरेचर डाउन है सो लोगों फिलहाल थोड़ी बहुत राहत है जगह तो पुर राहत ਬਿਲਕੁਲ ਜੀ ਕਿਉਂਕਿ ਜਦੋਂ ਵੀ ਜਿਹੜਾ ਡਬਲਿਊ ਡੀ ਸਿਸਟਮ ਡਿਵੈਲਪ ਹੁੰਦਾ ਜਦੋਂ ਵੀ ਕਲਾਉਡੀ ਕੰਡੀਸ਼ਨਸ ਬਣਦੀਆਂ ਨੇ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਥੋੜੀ ਘਰਾਵਟ ਆ ਜਾਂਦੀ ਹੈ ਕਿਉਂਕਿ ਸਖਤ ਧੁੱਪ ਉਹਦੋਂ ਨਹੀਂ ਹੁੰਦੀ ਸੋ ਇਸੇ ਤਰ੍ਹਾਂ ਅਸੀਂ ਕੱਲ ਦਾ ਜਿਹੜਾ ਟੈਂਪਰੇਚਰ ਬਿਲੋ ਨਾਰਮਲ ਜਿਹੜਾ ਆਬਜ਼ਰਵ ਕੀਤਾ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਥੋੜੀ ਰਾਈਜ਼ ਐਕਸਪੈਕਟਿਡ ਹੁੰਦੀ ਹੈ ਜਦੋਂ ਕਲਾਉਡੀ ਕੰਡੀਸ਼ਨ ਹੁੰਦੀਆਂ ਨੇ ਜਿਵੇਂ ਅੱਜ ਦਾ ਵੀ ਮਿਨੀਮਮ ਟੈਂਪਰੇਚਰ ਥੋੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਸੋ ਇਸੇ ਤਰ੍ਹਾਂ ਦੀਆਂ ਕੰਡੀਸ਼ਨ ਜੇ ਨਹੀਂ ਐਕਸਪੈਕਟ ਕਰ ਰਹੇ ਹਮ ਲੱਗਤ ਜਿਸਾਨਾ ਉਹ ਜਿਹੜਾ ਮੌਸਮ ਹੋਦਾ ਫਾਇਦਾ ਮਿਲਦਾ ਕਿ ਕਿਸਾਨਾਂ ਕੀ ਜਗ੍ਹਾ ਤੇ ਪੱਕਤੀਆਂ ਨੇ ਗਈ ਜਿਹੜਾ ਜਿਸਾਨਾ ਦੀ ਫਸਲ ਜਿਹੜੀ ਆ ਪਾਤਰਹੀ ਹੈ ਉਹਦੇ ਲਈ ਬਹੁਤ ਜੀ ਦੀ ਸੂਰਤਾਂ ਨਾਲ ਜੀ ਕਿਉਂਕਿ ਰਬੀ ਕ੍ਰੌਪਸ ਆਲਮੋਸਟ ਮੈਚੂਰ ਹੋ ਗਈਆਂ ਨੇ ਤੇ ਹਾਰਵੈਸਟਿੰਗ ਵੀ ਫਾਰਮਰਸ ਸਟਾਰਟ ਕਰ ਚੁੱਕੇ ਨੇ ਸੋ ਹੁਣ ਇਹਨਾਂ ਦਿਨਾਂ ਦੇ ਵਿੱਚ ਕੋਈ ਬਾਰਿਸ਼ ਦਾ ਸਿਗਨੀਫੀਕੈਂਟ ਐਕਸਪੈਕਟਡ ਨਹੀਂ ਹੈਗੀ ਬਟ ਜਿਹੜੀਆਂ ਤੇਜ਼ ਹਵਾਵਾਂ ਹੋ ਸਕਦੀਆਂ ਨੇ ਜਾਂ ਲਾਈਟਨਿੰਗ ਵਗੈਰਾ ਜ਼ਰੂਰ ਹੋ ਸਕਦੀ ਹੈ ਸੋ ਫਾਰਮਰਸ ਨੂੰ ਉਸੇ ਹੀ ਸਲਾਹ ਦੇ ਸਕਦੇ ਆ ਕਿ ਜਿਹੜਾ ਉਹਨਾਂ ਨੇ ਹਾਰਵੈਸਟਿੰਗ ਕਰਨੀ ਹੈ ਥੋੜਾ ਵੈਦਰ ਕੰਡੀਸ਼ਨਸ ਨੂੰ ਧਿਆਨ ਵਿੱਚ ਰੱਖ ਕੇ ਕਰਨ ਔਰ ਸੈਕੰਡ ਇਹਨਾਂ ਨੂੰ ਪ੍ਰੋਡਿਊਸ ਜ਼ਰੂਰ ਨਾਲ-ਨਾਲ ਸੰਭਾਲ ਲੈਣੀ ਚਾਹੀਦੀ ਆ ਕਿਉਂਕਿ 26-27 ਤਰੀਕ ਨੂੰ ਫੇਰ ਜਿਹੜਾ ਥੋੜਾ ਇਫ ਵਿ ਡੀ ਸਿਸਟਮ ਦਾ ਹੋ ਸਕਦਾ ਤੇਜ਼ ਹਵਾ ਚੱਲ ਸਕਦੀ ਹੈ ਲਾਈਟਨਿੰਗ ਹੋ ਸਕਦੀ ਹੈ ਕਿਤੇ ਸ਼ਾਵਰਸ ਵੀ ਹੋ ਸਕਦੇ ਨੇ ਸੋ ਉਹਨਾਂ ਨੂੰ ਨਾਲ-ਨਾਲ ਪ੍ਰੋਡਿਊਸ ਨੂੰ ਸੰਭਾਲ ਲੈਣਾ ਚਾਹੀਦਾ ਤਾਂ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਵੈਦਰ ਕੰਡੀਸ਼ਨਸ ਨੇ ਉਹਨਾਂ ਤੋਂ ਕੋਈ ਨੁਕਸਾਨ ਨਾ ਹੋ ਸਕੇ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇਨ ਦਿਨਿਕ ਸਵੇਰਾ ਟੀਵੀ YouTube Facebook Instagram X ਅਤੇ WhatsApp ਚੈਨਲ ਪਰ